ਹਾਂਜੀ, ਪਹੁੰਚ ਗਏ ਹਾਂ St. Petersburg ਦੇ ਏਅਰਪੋਰਟ ਤੇ। ਸੱਤ ਵਜੇ ਮਿੰਸਕ ਤੋਂ ਇੱਥੇ ਆ ਗਏ ਸੀ ਤੇ ਹੁਣ ਤਕਰੀਬਨ ਸਾਢੇ ਦਸ ਵਜੇ ਨੇ, ਤਾਂ ਸਾਢੇ ਤਿੰਨ ਘੰਟਿਆਂ ਦੇ ਵਿੱਚ St. Petersburg ਦਾ ਇਮੀਗ੍ਰੇਸ਼ਨ ਕਲੀਅਰ ਹੋਇਆ ਹੈ। ਦੁਨੀਆ ਦਾ ਟਫੈਸਟ, ਸਭ ਤੋਂ ਵੱਧ ਮੁਸ਼ਕਿਲ ਇਮੀਗ੍ਰੇਸ਼ਨ ਜੇ ਕਿਸੇ ਨੂੰ ਕਿਹਾ ਜਾਂਦਾ ਹੈ ਤਾਂ ਉਹ ਰਸ਼ੀਆ ਦਾ ਇਮੀਗ੍ਰੇਸ਼ਨ ਕਿਹਾ ਜਾਂਦਾ। ਤੇ ਹੁਣ ਦੂਜਾ ਸਟੈਪ ਹੈ ਸਾਡੇ ਕੋਲ Sim-card ਲੈਣ ਦਾ। Sim-card ਦੀਆਂ ਇੱਥੇ ਤਿੰਨ ਦੁਕਾਨਾਂ ਨੇ ਤੇ ਉਹਨਾਂ 'ਚ ਦੋ ਬੰਦ ਪਈਆਂ ਨੇ। ਇੱਕ ਦੁਕਾਨ ਖੁੱਲ੍ਹੀ ਹੈ, ਉਹ ਕਹਿੰਦਾ ਮੈਂ ਸਿਰਫ ਰਸ਼ੀਅਨ ਪਾਸਪੋਰਟ ਵਾਲਿਆਂ ਨੂੰ ਹੀ Sim-card issue ਕਰਦਾ। ਥੋੜ੍ਹੀ ਜਿਹੀ ਸਿਆਣਪ ਮੈਂ ਇਹ ਵਰਤੀ ਕਿ ਪਰਸੋਂ ਚੰਡੀਗੜ੍ਹ ਤੋਂ ਦਸ ਹਜ਼ਾਰ ਰੂਬਲ ਚੱਕ ਲਿਆ ਕੈਸ਼ ਤੇ ਥੋੜ੍ਹੇ ਜਿਹੇ ਡਾਲਰ ਚੱਕ ਲਿਆ ਕੈਸ਼ ਦੇ ਵਿੱਚ, ਕਿਉਂਕਿ ਇੱਥੇ ਕਾਰਡ ਤਾਂ ਕੋਈ ਚੱਲਦਾ ਨਹੀਂ, ਨਾ ਕੋਈ ਹੋਰ ਔਨਲਾਈਨ ਐਪ ਚੱਲਦੀ ਹੈ, ਚੱਲੂਗਾ ਤਾਂ ਕੈਸ਼। ਮੈਂ ਡਾਇਰੈਕਟ ਟੈਕਸੀ ਵਾਲੇ ਨੂੰ ਕੈਸ਼ ਦੇ ਕੇ ਮੈਟਰੋ ਦੇ ਵਿੱਚ ਕੈਸ਼ ਨਾਲ ਟਿਕਟ ਖਰੀਦ ਕੇ ਜਾ ਸਕਦਾ, ਪਰ ਥੋੜ੍ਹਾ ਜਿਹਾ ਚੰਗਾ ਇਹ ਲੱਗੂ ਜੇਕਰ ਹੋਟਲ ਦੇ ਵਿੱਚ ਫੋਨ ਕਰਕੇ ਕਨਫਰਮ ਕਰ ਲਈਏ ਕਿ ਮੇਰਾ ਰੂਮ ਬੁੱਕ ਹੈਗਾ, ਕਿਉਂਕਿ ਟਾਈਮ ਸਾਢੇ ਦਸ ਵਜੇ ਹੈ। ਪੀਟਰਸਬਰਗ ਦੇ ਟਾਈਮ ਦੇ ਹਿਸਾਬ ਨਾਲ ਸਾਢੇ ਦਸ ਬਹੁਤਾ ਵੱਡਾ ਮਸਲਾ ਨਹੀਂ ਹੈ, ਪਰ ਸਿਮ ਲੈਣਾ ਜ਼ਰੂਰੀ ਹੈ, ਕਿਉਂਕਿ ਬਾਹਰੋਂ ਸਿਮ ਜੇ ਲਿਆ ਤਾਂ ਉਹਨੂੰ ਐਕਟੀਵੇਟ ਕਰਾਉਂਦੇ ਨੂੰ ਹਫ਼ਤਾ ਲੱਗ ਜਾਣਾ। ਮਹਿੰਗਾ ਸਸਤਾ ਇੱਥੋਂ ਹੀ ਲੈਂਦੇ ਹਾਂ। ਬਾਕੀ ਕੀ ਵਾਪਰਿਆ, ਕਿਵੇਂ ਵਾਪਰਿਆ ਡੀਪ, ਜਿੰਨਾ ਵੀ ਬੰਦਿਆਂ ਦਾ ਰਸ਼ੀਅਨ ਇਮੀਗ੍ਰੇਸ਼ਨ ਦਾ ਤਜਰਬਾ ਹੈ, ਜਿਨ੍ਹਾਂ ਦਾ ਵਾਹ ਪਿਆ ਹੈ, ਉਹਨਾਂ ਦੀ ਹਾਲਤ ਇੱਕ ਵੇਲੇ ਇਹ ਬਣ ਜਾਂਦੀ ਹੈ, ਅਸੀਂ ਨਹੀਂ ਇਹਨਾਂ ਦੇ ਆਉਣਾ। ਇਹ ਟੀ ਟੂ ਸੈਂਟਰ ਹੈ, ਇੱਥੇ Sim-card ਲੈਣ ਆਇਆ ਸੀ ਮੈਂ। ਕਹਿੰਦੇ ਕਿ ਪਹਿਲਾਂ ਤੁਸੀਂ ਆਪਦਾ ਇੱਕ ਇਹਨਾਂ ਦੀ ਐਪ ਹੈ ਗੋਸਸਲੋਗ, ਉਹਦੇ ਦੇ ਉੱਪਰ ਆਪਦਾ ਅਕਾਊਂਟ ਬਣਾਓ। ਅਕਾਊਂਟ ਬਣਾ ਕੇ ਫਿਰ ਆਪਦਾ ਡਾਟਾ ਉਹਦੇ 'ਤੇ ਫਿਲ ਕਰੋ। ਉਹ ਡਾਟਾ ਤੁਸੀਂ ਜਾ ਕੇ ਕਿਸੇ ਬੈਂਕ ਦੇ ਵਿੱਚ ਜਾ ਕੇ ਵੈਰੀਫਾਈ ਕਰੋਗੇ। ਵੈਰੀਫਿਕੇਸ਼ਨ ਲੈ ਕੇ ਤੁਸੀਂ ਸਾਡੇ ਕੋਲੇ ਆਓ, ਅਸੀਂ ਤੁਹਾਨੂੰ ਸਿਮ ਦੇਵਾਂਗੇ। ਸਿਮ ਲੈ ਕੇ ਤੁਸੀਂ ਦੁਬਾਰਾ ਬੈਂਕ ਦੇ ਵਿੱਚ ਜਾਓਗੇ ਅਤੇ ਉਹਦੀ ਪੇਮੈਂਟ ਕਰੋਗੇ। ਪੇਮੈਂਟ ਦੀ ਰਸੀਦ ਲੈ ਕੇ ਤੁਸੀਂ ਸਾਡੇ ਕੋਲੇ ਆਓਗੇ ਦੁਬਾਰਾ, ਅਸੀਂ ਉਹਨੂੰ ਦੁਬਾਰਾ ਤੋਂ ਰਜਿਸਟਰਡ ਕਰਾਂਗੇ। ਇੰਨਾ ਕੁਛ ਕਰਨ ਦੇ ਬਾਅਦ ਤੁਹਾਡਾ ਸਿਮ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਚੱਲ ਪਏਗਾ। ਦੋ ਜਾਂ ਤਿੰਨ ਦਿਨਾਂ ਦੇ ਵਿੱਚ ਸਿਮ ਚੱਲ ਪਏਗਾ। ਤੇ ਮੈਂ ਮੇਰੇ ਕੋਲੇ ਪੂਰੇ ਦੋ ਦਿਨ St. Petersburg ਦੇ ਵਿੱਚ ਨੇ। ਇਹ ਐਡਮਿਸਟਰਾ ਐਡਮਿਸਟਰਾਲਸਕਾਇਆ ਮੈਟਰੋ ਸਟੇਸ਼ਨ ਦੇ ਨਾਲ ਇਹ Sim-card ਦੀ ਦੁਕਾਨ ਆ।
ਸਿਮ ਨਹੀਂ ਹੈ ਤਾਂ ਇੰਟਰਨੈਟ ਨਹੀਂ ਹੈ, ਇੰਟਰਨੈਟ ਨਹੀਂ ਹੈ ਤਾਂ ਕਿਤੇ ਆ ਜਾ ਨਹੀਂ ਸਕਦੇ, ਗੱਲ ਨਹੀਂ ਕਰ ਸਕਦੇ। ਸਿਰਫ ਤੁਸੀਂ ਮੈਸੇਜਾਂ ਦੇ ਰਾਹੀਂ ਆਪਣਾ ਸੁਨੇਹਾ ਦੇ ਸਕਦੇ ਹੋ, ਉਹ ਵੀ ਉੱਥੇ ਜਿੱਥੇ ਇੰਟਰਨੈਟ ਤੁਸੀਂ ਉਧਾਰਾ ਲੈ ਕੇ, ਉਧਾਰਾ ਕਿੱਥੋਂ ਲੈ ਸਕਦੇ ਹੋ ਤੁਸੀਂ? ਜਿੱਥੇ ਤੁਸੀਂ ਰੁਕੇ ਹੋ ਤੁਹਾਡੇ ਹੋਸਟਲ ਦੇ ਵਿੱਚ, ਜਾਂ ਜਿੱਥੇ ਮੈਂ ਖਾਣਾ ਖਾ ਕੇ ਆਇਆ ਇੱਕ ਇੰਡੀਅਨ ਰੈਸਟੋਰੈਂਟ ਦੇ ਵਿੱਚ, ਬਸ। ਹੋਰ ਤੁਸੀਂ ਕਿਸੇ ਤੋਂ ਇੰਟਰਨੈਟ ਵੀ ਉਧਾਰਾ ਨਹੀਂ ਲੈ ਸਕਦੇ। ਦੇਖਦੇ ਹਾਂ ਕਿਵੇਂ ਹੱਲ ਹੁੰਦਾ ਇਸ ਸਮੱਸਿਆ ਦਾ। ਹਾਂਜੀ, ਪੂਰਾ ਦਿਨ ਲੰਘ ਗਿਆ ਸਿਮ ਲੈਣ ਦੀ ਜੱਦੋ-ਜਹਿਦ ਦੇ ਵਿੱਚ, ਪਰ ਅਜੇ ਤੱਕ ਸਿਮ ਨਹੀਂ ਖਰੀਦ ਸਕਿਆ। ਤਕਰੀਬਨ ਦਿਨ ਬੀਤ ਗਿਆ। ਜਿਹੜੇ ਵੀ ਦੁਕਾਨਦਾਰ ਦੇ ਕੋਲ ਜਾਂਦੇ ਆ, ਉਹ ਕਹਿੰਦਾ ਕਿ ਅੱਗੇ, ਉਹ ਅਗਲੀ ਦੁਕਾਨ ਦਾ ਨਾਮ ਦੱਸ ਦਿੰਦਾ। ਫਿਰ ਉਹਦੇ ਕੋਲ ਜਾਂਦੇ ਹਾਂ, ਉਹ ਅਗਲੀ ਦੁਕਾਨ ਦਾ ਨਾਮ ਦੱਸ ਦਿੰਦਾ। ਫਿਰ ਉਹਦੇ ਕੋਲ ਜਾਂਦੇ ਹਾਂ, ਉਹ ਅਗਲੀ ਦੁਕਾਨ ਦਾ ਨਾਮ ਦੱਸ ਦਿੰਦਾ। ਸਵੇਰੇ ਇੱਕ ਬੀ ਟੱਚ ਨਾਮ ਦਾ ਸ਼ਾਇਦ ਸਵੇਰੇ ਗਿਆਰਾਂ ਸਾਢੇ ਗਿਆਰਾਂ ਵਜੇ ਮਿਲਿਆ ਸੀ। ਉਹਨੇ ਮਹਾਰਾਜ ਨੇ ਪਤੰਦਰ ਉਹ ਆਸਮਾਨ ਜਿੱਡਾ ਲੰਬਾ ਚੌੜਾ ਦੱਸਿਆ ਤੇ ਕਿਹਾ ਕਿ ਤਿੰਨ ਦਿਨਾਂ ਬਾਅਦ ਤੁਹਾਡਾ ਸਿਮ ਚੱਲੇਗਾ, ਤੇ ਤੀਜੇ ਦਿਨ ਤਾਂ ਮੈਂ ਇੱਥੋਂ St. Petersburg ਨੂੰ ਬਾਏ ਬਾਏ ਕਹਿ ਜਾਣਾ। ਹੁਣ ਇੱਕ ਕਿਸੇ ਨੇ ਦੱਸਿਆ ਬੀ ਲਾਈਨ ਨਾਮ ਦਾ ਕੋਈ ਹੈਗਾ ਪਰਚੇਜ਼ਰ, ਬੀ ਲਾਈਨ ਇੱਥੇ ਨੇੜੇ ਤੇੜੇ ਹੀ ਦੱਸਦਾ, ਪਰ ਮੈਨੂੰ ਮਿਲਿਆ ਨਹੀਂ, ਲੱਭਿਆ ਮੈਂ। ਬੀ ਲਾਈਨ ਲੱਭਦੇ ਹਾਂ। ਜਿੰਨਾ ਚਿਰ ਮੇਰੇ ਕੋਲ ਸਿਮ ਨਹੀਂ ਹੈ ਤੇ ਜਿੰਨਾ ਚਿਰ ਮੇਰੀ ਰਜਿਸਟ੍ਰੇਸ਼ਨ ਨਹੀਂ ਹੁੰਦੀ ਐਜ਼ ਏ ਟੂਰਿਸਟ, ਕਿਉਂਕਿ ਰਾਤ ਮੈਂ ਬਹੁਤ ਲੇਟ ਪਹੁੰਚਿਆ ਸੀ, ਇਸ ਕਰਕੇ ਮੇਰੀ ਰਜਿਸਟ੍ਰੇਸ਼ਨ ਨਹੀਂ ਹੋ ਸਕੀ ਆ। ਸ਼ਾਮ ਤੱਕ ਹੋਊਗੀ। ਜਿੰਨਾ ਚਿਰ ਰਜਿਸਟ੍ਰੇਸ਼ਨ ਨਹੀਂ ਹੁੰਦੀ ਤੇ ਜਿੰਨਾ ਚਿਰ ਮੈਨੂੰ ਸਿਮ ਨਹੀਂ ਮਿਲਦਾ, ਓਨਾ ਚਿਰ ਮੈਂ ਖੁੱਲ੍ਹ ਕੇ ਇਸ ਸ਼ਹਿਰ ਦੇ ਵਿੱਚ ਨਹੀਂ ਵਿਚਰ ਸਕਦਾ। ਤੇ ਮਹਿੰਗਾ ਬਹੁਤ ਆ ਬਈ ਕੰਮ। ਸਵੇਰੇ ਰੋਟੀ ਖਾਧੀ ਆ ਗਿਆਰਾਂ ਕੁ ਵਜੇ ਤੇ ਸ਼ਾਮ ਦੀ ਰੋਟੀ ਖਾਣ ਦੀ ਕੋਈ ਇੱਛਾ ਨਹੀਂ ਹੈ। ਇਹਦੀ ਜੁਗਾੜ ਕਰਕੇ ਸੌਵਾਂਗੇ। ਮੇਰੇ ਕੋਲ ਘਰੋਂ ਬਣੀਆਂ ਹੋਈਆਂ ਮਾਤਾ ਨੇ ਤੇ ਹਰਿੰਦਰ ਨੇ ਮਿਲ ਕੇ ਬਣਾਈਆਂ ਸੀ ਮੱਠੀਆਂ ਪਈਆਂ ਨੇ ਔਰ ਬੇਸਣ ਦੀ ਬਰਫੀ ਪਈ ਹੈ, ਔਰ ਇੱਥੋਂ ਮੈਂ ਕੁਛ ਪੰਜ ਸੱਤ ਕੇਲੇ ਫਰੂਟ ਵਗੈਰਾ ਲੈ ਜਾਵਾਂਗਾ ਤੇ ਸ਼ਾਮ ਨੂੰ ਜੋ ਇੱਥੋਂ ਦੇ ਲੋਕਲ ਲੋਕ, ਰੂਸੀ ਲੋਕ ਚਾਹ ਬਣਾਉਂਦੇ ਨੇ ਬਿਨਾਂ ਦੁੱਧ ਤੇ ਬਿਨਾਂ ਮਿੱਠੇ ਵਾਲੀ, ਉਹ ਚਾਹ ਪੀਵਾਂਗੇ। ਭਾਵੇਂ ਥਕਾਵਟ ਹੈ, ਪਰ ਥਕਾਵਟ ਉਵੇਂ ਨਹੀਂ ਹੈ। ਜੇਕਰ ਮੈਨੂੰ ਸਿਮ ਤੇ ਮੇਰੀ ਰਜਿਸਟ੍ਰੇਸ਼ਨ ਹੋ ਜਾਂਦੀ ਤਾਂ ਇੰਨੀ ਕੁ ਵੀ ਨਹੀਂ ਸੀ ਹੋਣੀ ਜਿੰਨੀ ਕੁ ਹੈਗੀ ਹੈ। ਕਰਦੇ ਹਾਂ ਟਰਾਈ ਬੀ ਲਾਈਨ।
ਲੱਭ ਗਿਆ ਵੀ ਲੱਭ ਗਿਆ। ਬੀ ਲਾਈਨ ਕੁੱਛੜਕੁਰੀ ਸ਼ਹਿਰ ਢਨੋਰਾ। ਇੱਥੋਂ ਮੈਂ ਚਾਰ ਵਾਰੀ ਗੇੜੇ ਦੇ ਗਿਆ ਇਸ ਦੁਕਾਨ ਦੇ ਸਾਹਮਣੇ ਦੀ, ਪਰ ਧਿਆਨ ਹੀ ਨਹੀਂ ਗਿਆ, ਹੁਣ ਗਿਆ। ਦੇਖੋ ਲਿਖਿਆ ਹੋਇਆ ਬੀ ਲਾਈਨ। ਪੁੱਛਦੇ ਆ, ਦੇਖਦੇ ਆ ਜੇ ਕੰਮ ਬਣ ਜੇ ਤਾਂ। ਇਸ ਬਿਲਡਿੰਗ ਦਾ ਐਡਰੈਸ ਦਿੱਤਾ ਗਿਆ ਸੀ ਤੇ ਸੁੱਖ ਨਾਲ ਬੰਦ ਹੈ। ਸਦੋਵਾਇਆ ਮੇਰਾ ਬੰਦ ਹੈ ਜੀ, ਬੰਦ ਹੈ। ਅੱਜ ਦਿਨ ਕੀ ਆ? ਸੰਡਾ, ਮੇਬੀ ਮੋਸਟ ਵੀ ਐਤਵਾਰ ਕਰਕੇ ਬੰਦ ਹੋਵੇ। ਟਰਾਮ ਦੇਖੋ, ਨਜ਼ਾਰੇ ਟਰਾਮ ਦੇ। ਉਸੇ ਸੜਕ ਤੇ ਟਰਾਮ ਚੱਲਦੀ ਹੈ, ਟ੍ਰੇਨ, ਛੋਟੀ ਟ੍ਰੇਨ ਕਹਿ ਸਕਦੇ ਹੋ। ਉਸੇ ਸੜਕ ਤੇ ਇਲੈਕਟ੍ਰੋਨਿਕ ਬੱਸਾਂ ਤੇ ਉਸੇ ਸੜਕ ਤੇ ਚੱਲਦੀਆਂ ਜਿਹੜੀਆਂ ਇਹ ਸਾਡੀਆਂ ਨਿੱਜੀ ਕਾਰਾਂ, ਵਹੀਕਲ ਵੀ ਚੱਲਦੇ ਨੇ ਉਸ ਸੜਕ ਤੇ। ਸਿਟੀ ਡਰਾਈਵ ਟੈਕਸੀ ਹੈ, ਸਿਟੀ ਡਰਾਈਵ ਮਤਲਬ ਸਿਟੀ ਡਰਾਈਵ, ਸਿਟੀ ਡਰਾਈਵ। ਚਲੋ, ਅਕਤੂਬਰ ਇਨਕਲਾਬ, ਅਕਤੂਬਰ ਇਨਕਲਾਬ ਦੀ ਜਿਹੜੀ ਲੜਾਈ ਹੈ ਉਹਦੀ ਯਾਦ ਦੇ ਵਿੱਚ ਇਹ ਇੱਕ ਸਿੱਲ ਪੱਥਰ ਲੱਗਿਆ ਹੋਇਆ, ਉੱਨੀ ਸੌ ਚੌਂਹਠ ਦੇ ਵਿੱਚ ਬਣਾਇਆ ਹੋਇਆ। ਥੋੜ੍ਹਾ ਜਿਹਾ ਧਿਆਨ ਨਾਲ ਦੇਖੋਗੇ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਪਿੱਛੇ ਬੈਕਗ੍ਰਾਉਂਡ ਦੇ ਵਿੱਚ ਸਟਾਲਿਨ ਦਾ ਚਿਹਰਾ ਦਿਸੇਗਾ। ਉਸ ਤੋਂ ਬਾਅਦ ਲਾਲ ਫੌਜ ਦਾ ਸਿਪਾਹੀ, ਉਹਦੀ ਟੋਪੀ ਟੋਪੀ ਦੇ ਉੱਪਰ ਸਿਤਾਰਾ ਲੱਗਿਆ ਹੋਇਆ ਹੈ। ਫਿਰ ਇੱਕ ਨਰਸ ਦਾ ਚਿਹਰਾ ਬਣਿਆ ਹੋਇਆ ਕਿ ਉਹਨਾਂ ਦਿਨਾਂ ਦੇ ਵਿੱਚ ਇਸ ਖੇਤਰ ਦੇ ਵਿੱਚ ਇਸ ਖੇਤਰ ਨੂੰ ਦੀ ਰੱਖਿਆ ਕਰਨ ਵਾਲੇ ਇਹ ਲੋਕ ਹੈ। ਉੱਨੀ ਸੌ ਚੌਂਹਠ ਦੀ ਇਸ ਯਾਦਗਾਰ ਨੂੰ ਦੇਖ ਕੇ ਥੋੜ੍ਹੀ ਹੈਰਾਨੀ ਹੁੰਦੀ ਹੈ, ਕਿਉਂਕਿ ਉਦੋਂ ਤੱਕ ਸਟਾਲਿਨ ਦਾ ਨਾਮ ਲੈਣਾ ਇਸ ਮੁਲਕ ਦੇ ਵਿੱਚ ਜੁਰਮ ਬਣ ਗਿਆ ਸੀ। ਸੋ ਇਹ ਹੈ ਰੂਸ, ਇਹ ਹੈ ਰੂਸ ਦੀ ਧਰਤੀ। ਪਤਾ ਨਹੀਂ ਕਿੱਥੇ ਕਿੱਥੇ ਕੀ ਕੀ ਲੁਕੋਈ ਬੈਠੀ ਹੈ ਤੇ ਸਾਡੇ ਕੋਲ ਜਿਹੜੀਆਂ ਖਬਰਾਂ ਆਉਂਦੀਆਂ ਉਹ ਵਾਇਆ ਪੱਛਮ ਆਉਂਦੀਆਂ ਤੇ ਅਜੀਬ ਅਜੀਬ ਆਉਂਦੀਆਂ। Sim-card ਲੈਣ ਦੀ ਜਦੋਜਹਿਦ ਦਾ ਤੀਜਾ ਦਿਨ। ਹੋਸਟਲ ਤੋਂ ਓਲਡ ਪੀਟਰੋਗੋਫਸਕੀ ਲਈ ਟੈਕਸੀ ਲਈ ਹੈ ਚਾਰ ਸੌ ਪਚਾਨਵੇਂ ਰੁਪਏ ਦੇ ਵਿੱਚ, ਔਰ ਜਿਹੜੀ ਰਿਸੈਪਸ਼ਨਿਸਟ ਹੈ ਕੁੜੀ, ਉਹਨੇ ਕਰਕੇ ਦਿੱਤੀ। ਧੰਨਵਾਦ ਕਹਿ ਕੇ ਆਇਆ ਉਹਨੂੰ।
ਇੱਥੋਂ ਤਕਰੀਬਨ ਪੰਜ ਕਿਲੋਮੀਟਰ ਸ਼ੋਅ ਕੀਤਾ ਜ਼ੈਂਡੈਕਸ ਮੈਪ ਦੇ ਉੱਪਰ। ਇੱਥੇ ਹਰ ਚੀਜ਼ ਫੈਲੀ ਹੋਈ ਹੈ, ਬਿਲਡਿੰਗਾਂ ਤੋਂ ਲੈ ਕੇ, ਸੜਕਾਂ ਤੋਂ ਲੈ ਕੇ, ਪਾਰਕਾਂ ਤੋਂ ਲੈ ਕੇ, ਮਤਲਬ ਕੰਜਸਟਡ ਨਹੀਂ ਹੈ ਕੁਛ ਵੀ। ਖੁੱਲ੍ਹਾ ਡੁੱਲ੍ਹਾ ਚੌੜਾ ਹੈ ਨਾ, ਮਤਲਬ ਨਾ ਕੋਈ ਬਹੁਤਾ ਉੱਚਾ ਵੀ ਆਕਾਸ਼ ਛੂੰਹਦਾ ਹੋਵੇ। ਮੈਨੂੰ ਲੱਗਦਾ ਕਿ ਰੂਸ ਦਾ ਏਰੀਆ ਇੰਨਾ ਜ਼ਿਆਦਾ ਵਿਸ਼ਾਲ ਆ, ਖੇਤਰਫਲ ਜ਼ਿਆਦਾ ਇੰਨਾ ਵਿਸ਼ਾਲ ਹੈ ਇਹਨਾਂ ਦਾ ਕਿ ਇਹਨਾਂ ਨੂੰ ਉੱਪਰ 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 ਜਾ ਕੇ ਮਤਲਬ ਕੋਈ ਇਮਾਰਤ ਇਮਾਰਤਾਂ ਖੜ੍ਹੀਆਂ ਕਰਨ ਦੀ ਲੋੜ ਹੀ ਮਹਿਸੂਸ ਨਹੀਂ ਹੁੰਦੀ ਇਹਨਾਂ ਨੂੰ। ਓਲਡ ਪੀਟਰਗੋਵਸਕੀ ਜਿਹੜਾ ਇਹਨਾਂ ਦਾ ਪ੍ਰਬੰਧਕੀ ਸੈਂਟਰ ਹੈ, ਜਿਹੜਾ ਵਿਦੇਸ਼ੀਆਂ ਦੇ ਨਾਲ ਡੀਲ ਕਰਦਾ, ਉੱਥੇ ਆਇਆ ਸੀ Sim-card ਇਸ਼ੂ ਕਰਵਾਉਣ ਵਾਸਤੇ। ਉਹਦੇ ਅਫਸਰ ਕਹਿੰਦੇ ਕਿ ਆਪਣੇ ਪਾਸਪੋਰਟ ਨੂੰ ਅਨੁਵਾਦ ਕਰਾ ਕੇ ਲੈ ਕੇ ਆਓ, ਰੂਸੀ ਭਾਸ਼ਾ ਦੇ ਵਿੱਚ ਤਰਜਮਾ ਕਰਾਓ ਉਹਦਾ। ਮੈਟਰੋ ਸਟੇਸ਼ਨ ਦੇ ਨੇੜੇ ਤੇੜੇ ਇੱਥੇ ਕਿਤੇ ਇਹਨਾਂ ਨੇ ਐਡਰੈਸ ਦੱਸਿਆ। ਨੇੜੇ ਜਿਹੇ ਇੱਕ ਕਿਤਾਬਾਂ ਕਾਪੀਆਂ ਤੇ ਸਟੇਸ਼ਨਰੀ ਦੀ ਦੁਕਾਨ ਸੀ, ਮੈਂ ਉੱਥੇ ਗਿਆ। ਉਹ ਕਹਿੰਦੇ ਭਾਈ ਅਸੀਂ ਤਾਂ ਕਰਦੇ ਨਹੀਂ। ਲੱਭਦੇ ਹਾਂ, ਉਹ ਸਾਹਮਣੇ ਮਾਰਕੀਟ ਆ ਵੱਡੀ ਸਾਰੀ ਇੱਕ, ਕਿਤਾਬਾਂ ਕਾਪੀਆਂ ਸਟੇਸ਼ਨਰੀ ਦੀ ਦੁਕਾਨਾਂ ਨੇ ਕਾਫੀ ਸਾਰੀਆਂ। ਮੇਰਾ ਖਿਆਲ ਹੈ ਉੱਥੇ ਗੱਲ ਬਣ ਜਾਣੀ ਚਾਹੀਦੀ ਹੈ। ਦੇਖਦੇ ਹਾਂ ਚੱਲ ਕੇ ਕੀ ਮਾਮਲਾ ਹੈ। ਸਾਹਮਣੇ ਲੱਭ ਗਿਆ ਸਾਈਨ ਬੋਰਡ, ਸਤਾਰਾ ਪੀਟਰਗੋਵਸਕੀ ਪ੍ਰੋਸਪੈਕਟ। ਚੱਲਦੇ ਇੱਧਰ ਨੂੰ ਮੈਟਰੋ ਸਟੇਸ਼ਨ ਦੇ ਨਾਲ। ਓਕੇ, Sim-card issue ਕਰਵਾਉਣ ਵਾਸਤੇ ਪਾਸਪੋਰਟ ਟਰਾਂਸਲੇਟ ਕਰਾਉਣਾ ਤੇ ਪਾਸਪੋਰਟ ਟਰਾਂਸਲੇਟ ਕਰਨ ਦਾ ਸਤਾਰਾਂ ਸੌ ਰੂਬਲ ਲੈਣਗੇ ਕਹਿੰਦੇ ਇਹ, ਤੇ ਮਿਲੂਗਾ ਤੁਹਾਨੂੰ ਅੱਜ ਸ਼ਾਮ ਛੇ ਵਜੇ। ਮਤਲਬ ਮੈਂ ਸਾਢੇ ਚਾਰ ਸੌ ਰੁਪਇਆ ਲਾ ਕੇ ਟੈਕਸੀ ਲੈ ਕੇ ਇੱਥੇ ਆਇਆ ਤੇ ਸਾਢੇ ਚਾਰ ਸੌ ਰੁਪਇਆ ਟੈਕਸੀ ਲੈ ਕੇ ਜਾਊਂਗਾ, ਕਿਉਂਕਿ ਛੇ ਵਜੇ ਤੱਕ ਮੈਂ ਇੱਥੇ ਰੁਕ ਨਹੀਂ ਸਕਦਾ। ਸ਼ਾਮ ਨੂੰ ਫੇਰ ਸਾਢੇ ਚਾਰ ਸੌ ਰੁਪਇਆ ਲਾ ਕੇ, ਰੂਬਲ ਲਗਾ ਕੇ ਟੈਕਸੀ ਲੈ ਕੇ ਆਊਂ ਆਊਂਗਾ ਤੇ ਜਾਊਂਗਾ, ਮਤਲਬ ਅਠਾਰਾਂ ਸੌ ਅਠਾਰਾਂ ਸੌ ਰੁਪਏ ਦਾ ਤੇ ਸਤਾਰਾਂ ਸੌ ਦਾ, ਅਠਾਰਾਂ ਸੌ ਦਾ ਸਿਮ ਦਊਗੀ, ਛੱਤੀ ਸੌ, ਸੌਰੀ, ਟਰਾਂਸਲੇਟ ਕਰਕੇ ਦੇਊਗੀ ਪਾਸਪੋਰਟ। ਫਿਰ ਦੋ ਜਾਂ ਤਿੰਨ ਹਜ਼ਾਰ ਦਾ ਸਿਮ, ਫਿਰ ਉਹਦੇ 'ਚ ਡਾਟਾ, ਮਤਲਬ ਅਪਰੋਕਸੀਮੇਟਲੀ ਤੁਸੀਂ ਅੱਠ ਨੌ ਹਜ਼ਾਰ ਰੂਬਲ ਸਿਮ ਖਰੀਦਣ ਵਾਸਤੇ ਤੁਹਾਨੂੰ ਪੇ ਕਰਨੇ ਪੈਣਗੇ ਤੇ ਐਕਟੀਵੇਟ ਪਤਾ ਨਹੀਂ ਅਜੇ ਕਦੋਂ ਹੋਊਗਾ। ਦੇਖਦੇ ਹਾਂ। ਮੇਰਾ ਖਿਆਲ ਹੈ ਸਿਮ ਖਰੀਦਣ ਦਾ ਖਿਆਲ ਛੱਡ ਦੇਣਾ ਚਾਹੀਦਾ ਹੈ। ਅੱਜ ਦਾ ਦਿਨ ਹੀ ਬਚਿਆ ਮੇਰੇ ਕੋਲ ਤੇ ਜੋ ਕੁਛ ਵੀ ਮੈਂ ਦੇਖਣਾ ਚਾਹੁੰਦਾ, ਘੁੰਮਣਾ ਚਾਹੁੰਦਾ, ਉਹ ਨਹੀਂ ਦੇਖ ਸਕਿਆ। ਇਹਨਾਂ ਪੰਜ ਸੱਤ ਘੰਟਿਆਂ ਦੇ ਵਿੱਚ, ਅੱਠ ਘੰਟਿਆਂ ਦੇ ਵਿੱਚ ਘੁੰਮ ਲੈਣਾ ਚਾਹੀਦਾ, ਦੇਖ ਲੈਣਾ ਚਾਹੀਦਾ ਜਿੱਥੇ ਜਾਣਾ ਜਾਣਾ ਚਾਹੀਦਾ।